ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Ajit Web TV ਤੇ ਮੈਂ ਮਨਜਿੰਦਰ ਸਿੰਘ ਸਰੌਦ। ਜੇਕਰ ਕਿਸੇ ਨੇ ਧਰਤੀ ਉੱਤੇ ਸਵਰਗ ਵੇਖਣਾ ਹੋਵੇ ਤਾਂ ਅਸੀਂ ਅਕਸਰ ਆਖ ਦਿੰਦੇ ਹਾਂ ਕਿ ਕਸ਼ਮੀਰ ਵਰਗੀ ਜਗ੍ਹਾ ਕਿਤੇ ਨਹੀਂ ਮਿਲ ਜਾਂਦੀ। ਸੋ ਅਸੀਂ ਪਹੁੰਚੇ ਹਾਂ ਸ੍ਰੀਨਗਰ ਤੋਂ ਲਗਭਗ 70 ਕਿਲੋਮੀਟਰ ਦੀ ਦੂਰੀ ਤੇ ਸਥਿਤ ਗੁਲਮਾਰਗ, ਇੱਕ ਸ਼ਹਿਰ ਪੈਂਦਾ, ਹਿਲ ਸਟੇਸ਼ਨ ਹੈ, ਜਿੱਥੇ ਦੇਸ਼ ਦੇ ਵੱਖ-ਵੱਖ ਕੋਨਿਆਂ ਤੋਂ ਜਿਹੜੇ ਲੋਕ ਨੇ ਉਹ ਇਸ ਜਗ੍ਹਾ ਨੂੰ ਵੇਖਣ ਦੇ ਲਈ ਆਉਂਦੇ ਨੇ। ਤੇ ਭਾਵੇਂ ਕਸ਼ਮੀਰ ਦੇ ਹਾਲਾਤ ਜਦੋਂ ਪਹਿਲਾਂ ਖਰਾਬ ਸਨ, ਉਦੋਂ ਇੱਥੇ ਸੈਲਾਨੀਆਂ ਦੀ ਜਿਹੜੀ ਆਮਦ ਸੀ ਉਹ ਬਹੁਤ ਜ਼ਿਆਦਾ ਨਹੀਂ ਸੀ ਹੁੰਦੀ, ਪਰ ਹੁਣ ਵੱਡੀ ਗਿਣਤੀ ਦੇ ਵਿੱਚ ਸੈਲਾਨੀ ਇਸ ਜਗ੍ਹਾ ਨੂੰ ਵੇਖਣ ਦੇ ਲਈ ਆਉਂਦੇ ਨੇ। ਮੇਰੇ ਇੱਕ ਪਾਸੇ, ਮੈਂ ਮੇਰੇ ਸਾਥੀ ਨੂੰ ਆਖੂੰਗਾ ਵੀ ਦਿਖਾਈਆਂ ਜਾਣ, ਇਹ ਬਰਫ਼ ਦੇ ਨਾਲ ਢਕੀਆਂ ਗੁਲਮਾਰਗ ਦੀਆਂ ਪਹਾੜੀਆਂ ਤੇ ਚਾਰੇ ਪਾਸੇ ਹਰਿਆਵਲ ਦੇ ਨਾਲ ਲਪਾ ਲਪ ਭਰੇ ਪਹਾੜ, ਉੱਚੇ ਉੱਚੇ ਦਰਖਤ, ਚਫੇਰਿਓਂ ਇੱਕ ਤਰ੍ਹਾਂ ਨਾਲ ਇਹਨਾਂ ਤਸਵੀਰਾਂ ਨੂੰ, ਇਹਨਾਂ ਵੀਡੀਓ ਨੂੰ ਸਾਡੇ ਦਰਸ਼ਕਾਂ ਤੱਕ ਪਹੁੰਚਾਇਆ ਜਾਵੇ। ਦੁਨੀਆ ਤੇ ਕਸ਼ਮੀਰ ਹੈ ਜਿਹੜਾ ਉਹ ਸਵਰਗ ਦਾ ਨਮੂਨਾ ਮੰਨਿਆ ਜਾਂਦਾ ਹੈ। ਬਿਲਕੁਲ ਉਹ ਬਰਫ਼ ਦੇ ਨਾਲ ਢਕੀਆਂ ਜਿਹੜੀਆਂ ਪਹਾੜੀਆਂ ਨੇ ਤੇ ਉੱਚੇ ਉੱਚੇ ਲੰਬੇ ਲੰਬੇ ਚੀਲ ਦੇ ਦਰਖਤ ਨੇ। ਜਿਵੇਂ ਆਖੂੰਗਾ ਮੇਰੇ ਸਾਥੀ ਨੂੰ, ਇੱਧਰਲੇ ਪਾਸੇ ਗੱਡੀਆਂ ਦਾ ਜਮਾਵੜਾ ਲੱਗਿਆ ਹੋਇਆ, ਜਿੱਥੋਂ ਦੇਸ਼ ਭਰ ਦੇ ਵਿੱਚੋਂ ਸੈਲਾਨੀ ਵੱਡੀ ਗਿਣਤੀ ਦੇ ਵਿੱਚ ਗੁਲਮਾਰਗ ਦੇ ਸਥਾਨ ਤੇ ਪਹੁੰਚ ਕੇ ਆਪਦੇ ਮਨ ਦਾ ਬੋਝ ਆ ਜਿਹੜਾ ਉਹ ਹਲਕਾ ਕਰਦੇ ਨੇ ਤੇ ਜੰਨਤ ਦੇ ਦਰਸ਼ਨ ਕਰਕੇ ਨਿਹਾਲ ਹੁੰਦੇ ਨੇ। ਸੋ ਵੀਰੋ, ਆਪਣੇ ਆਪ ਵਿੱਚ ਇੱਕ ਵੇਖਣਯੋਗ ਜਗ੍ਹਾ ਹੈ। ਲਗਭਗ 70 ਕਿਲੋਮੀਟਰ ਦੀ, 68 ਤੋਂ 70 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ ਗੁਲਮਾਰਗ। ਸ੍ਰੀਨਗਰ ਰਾਜਧਾਨੀ ਕਸ਼ਮੀਰ, JammuKashmir ਦੀ, ਤੇ ਇਹ ਗੁਲਮਾਰਗ ਜਿਹੜਾ ਇਹ ਸ਼ਹਿਰ ਹੈ, ਇਹ ਪੈਂਦਾ ਹੈ। ਬਰਫ਼ ਦੇ ਨਾਲ ਢਕੀਆਂ ਪਹਾੜੀਆਂ। ਉਸ ਤੋਂ ਬਾਅਦ ਤੁਹਾਨੂੰ ਪਹਿਲਗਾਮ ਦੇ ਜਿਹੜੀਆਂ ਤਸਵੀਰਾਂ ਨੇ ਉਹ ਵੀ ਵਿਖਾਵਾਂਗੇ। ਫਿਲਹਾਲ ਅਸੀਂ ਪਹੁੰਚੇ ਹਾਂ ਗੁਲਮਾਰਗ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸੈਲਾਨੀ ਆਏ ਨੇ ਬਰਫ਼ ਪੈਂਦੀ ਦੇਖਣ ਦੇ ਲਈ। ਅਸੀਂ ਕੁਝ ਸਮੇਂ ਤੱਕ ਉਹ ਤੁਹਾਨੂੰ ਤਸਵੀਰਾਂ, ਉਹ ਵੀਡੀਓ ਗੁਲਮਾਰਗ ਦੀਆਂ, ਉਹ ਵੀ ਤੁਹਾਡੇ ਤੱਕ ਪਹੁੰਚਦੀਆਂ ਕਰਾਂਗੇ। ਇੱਕ ਵਾਰ ਫੇਰ ਕੈਮਰਾ ਘੁਮਾ ਕੇ ਸਾਰੀਆਂ ਤਸਵੀਰਾਂ ਚਾਰੇ ਪਾਸਿਓਂ ਦਿਖਾਈਆਂ ਜਾਣ। ਸੋ ਸਾਡੇ ਨਾਲ ਮੌਜੂਦ ਨੇ ਇਸ ਜਗ੍ਹਾ ਤੇ ਸਥਿਤ ਲੋਕਲ ਲੋਕ, ਜਿਹੜੇ ਇੱਥੋਂ ਦੇ ਵਸਿੰਦੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਇੱਥੇ ਕਿਹੜੀ ਜਗ੍ਹਾ ਅਸਲ ਇਹ?
ਪ੍ਰੈਜ਼ੀਡੈਂਟ ਗੁਲਮਰਗ। ਗੁਲਮਰਗ ਹੈ ਸਰ।
ਰੈਜ਼ੀਡੈਂਸ ਗੁਲਮਾਰਗ। ਹਾਂ, ਗੁਲਮਾਰਗ ਤਾਂ ਅਸੀਂ ਪਹਿਲਾਂ ਦੱਸ ਹੀ ਚੁੱਕਾ।
गुलमर्ग किसी का घर नहीं है, हम नीचे वाले।
ਆਓ, ਇਹ ਤਾਂ ਇੱਕ ਸ਼ਹਿਰ ਹੈ, ਕਸਬਾ ਹੈ।
ये TouristPlace है।
TouristPlace ਹੈ। ਅੱਛਾ, ਕਿਵੇਂ ਦਾ ਹੁਣ ਇੱਥੇ ਮਾਹੌਲ, ਵਧੀਆ?
यहाँ बहुत कोई दिक्कत नहीं, कोई दिक्कत नहीं।
ਆਉਣ ਜਾਣ ਵਾਲੇ ਲੋਕਾਂ ਨੂੰ ਕੋਈ ਦਿੱਕਤ ਤਾਂ ਨਹੀਂ ਹੁੰਦੀ?
हाँ, यहाँ बहुत अमन है। हम अमन चैन चाहता है, लोग यहाँ आए, यहाँ कोई प्रॉब्लम नहीं है।
ਕੀ ਚਾਹੁੰਦੇ ਨੇ ਕਸ਼ਮੀਰ ਦੇ ਲੋਕ, ਕੀ ਚਾਹੁੰਦੇ ਨੇ ਹੁਣ?
कश्मीर का लोग चाहते हैं प्यार मोहब्बत।
ਹਾਂ।
ਵੀ ਪਿਆਰ ਸਦਭਾਵਨਾ ਦੇ ਨਾਲ ਰਹੋ।
हाँ।
ਅੱਛਾ।
भाईचारा।
ਇਹ ਜਿਹੜਾ ਪਹਿਲਾਂ ਸਾਡੇ ਇੱਥੇ ਮਾਹੌਲ ਖਰਾਬ ਸੀ, ਸਾਡੇ ਉਧਰ ਲੋਕ ਕਹਿੰਦੇ ਹੁੰਦੇ ਸੀ ਵੀ ਕਸ਼ਮੀਰ 'ਚ ਗੜਬੜ ਹੈ।
यहाँ पे कभी माहौल खराब नहीं था कि जो भी खराब करता है माहौल, वो मीडिया के जरिए होता है, क्योंकि आप यहाँ पे आए, आपने खुद देखा कैसा माहौल है।
ਮੀਡੀਆ ਖਰਾਬ ਕਰਦਾ ਮਾਹੌਲ।
आप यहाँ पे आए, माहौल कैसा लगा आपको?
ਬਹੁਤ ਵਧੀਆ लगा।
ऐसे ही जब आदमी अपनी आंखों से देखता है, वो कहना चाहिए आगे कि कोई मीडिया पे भरोसा करता है, उस पे भरोसा करता है, वो नहीं होता है।
यहाँ इलेक्शन कै तारीख को हुआ था?
यहाँ 20 तारीख को हुआ था।
20 तारीख को इलेक्शन हुआ था।
हाँ, 20।
अमन अमान से हुआ पूरा?
अमन से हुआ।
ਵੋਟਾਂ ਪਾਈਆਂ ਨੇ ਤੁਸੀਂ?
हाँ, वोटा पाया, सबने वोटा पाया।
किसको डाला वोट?
वोटा तो जिसको डाला तो वो मन की बात है, दिल की बात होती है, वो तो उसको पता नहीं जो वहाँ पे होता है, या अपने दिल को पता होता है और रब को पता होता है कि किसको डाला, क्या डाला, किसको डालना चाहिए।
वो तो मन की मर्जी है, किसी को ਓਕੇ, ਜਾਣੀ ਹੁਣ ਇੱਥੇ ਇੱਦਾਂ ਦੀ ਕੋਈ ਗੱਲ ਨਹੀਂ ਇਸ ਜਗ੍ਹਾ ਤੇ।
नहीं, कोई टेंशन नहीं है, कोई टेंशन।
ਓਕੇ, ਜਿੱਥੇ ਮਰਜ਼ੀ ਘੁੰਮ ਸਕਦੇ ਹੋ ਰਾਤ को।
रात को घूमो, रात को घूमो, लेडीज लेके रात को घूमो, कोई परेशानी वो टेंशन नहीं है।
मर्जी है, ਉੱਥੇ जाओ। यहाँ कश्मीर में कोई टेंशन नहीं।
ओके।
जी, खाली हम ये चाहता है इस वक्त कि यहाँ टूरिस्ट बहुत आना चाहिए।
आता भी है।
हाँ, आता भी है, हम लोगों का रोजगार बढ़ेगा। आपको भी कैसा कश्मीर लगा, कश्मीर कैसा है, कश्मीर के लोग कैसे हैं, ये आप घूमते हो यहाँ, कश्मीर में कैसा प्यार मोहब्बत है, इसलिए बहुत बढ़िया।
हमको तो बहुत बढ़िया लगा।
जो इंसान देखता है ना, वही होता है।
तो हमारी यही हमारी यही गुजारिश है।
कि कोई उस पे भरोसा करेगा, इस पे भरोसा करेगा, वो दिल में नहीं होता है।
ठीक है।
हमारी यही गुजारिश है। मैं
यहाँ जो पानी है ਧਰਤੀ ਹੇਠਲਾ, वो कितना दूर है?
जी। ਧਰਤੀ ਹੇਠਲਾ?
हाँ, नीचे नीचे जो पानी है।
तकरीबन ਥਲ लगाने के लिए?
नहीं, जो जमीन के नीचे पानी कितनी दूर है?
के नीचे। 40-50 फुट से ऊपर।
40-50 ਫੁੱਟ।
हाँ, 40-50 फुट से।
ये जो पेड़ पौधे हैं, आप इनकी खास हिफाजत रखते हैं कुछ?
हाँ, ये हमारी जिंदगी है, ये हमारा जान है, इससे तो हम कश्मीर में जिंदा रहते हैं।
ਸੋ ਪੰਜਾਬੀ ਦਰਸ਼ਕ ਵੀਰੋ, ਇਹ ਲੋਕ ਜਿਹੜੇ ਇੱਥੋਂ ਦੇ, ਹਾਲਾਂਕਿ ਇੱਥੇ ਦਰਖਤਾਂ ਦੀ ਜਿਹੜੀ ਬਹੁਤ ਵੱਡੀ ਭਰਮਾਰ ਹੈ, ਇਹਨੂੰ ਆਪਣੇ ਆਪ ਵਿੱਚ ਇੱਕ ਜਾਨ ਮੰਨ ਕੇ ਚੱਲਦੇ ਨੇ।
ये हमारी
ਸੋ ਇਹ ਸਾਡੇ ਨਾਲ ਗੱਲਬਾਤ ਕਰ ਰਿਹਾ ਕਿ ਕੁਝ ਸਥਾਨਕ ਵਾਸੀ। ਦੋਸਤੋ, ਅਸੀਂ ਹੁਣ ਤੁਹਾਨੂੰ ਜੰਨਤ ਕਸ਼ਮੀਰ ਦੀਆਂ ਕੁਝ ਹੋਰ ਤਸਵੀਰਾਂ, ਵੀਡੀਓਜ਼ ਦਿਖਾਉਂਦੇ ਹਾਂ, ਜਿੱਥੇ ਅੱਜ ਤੋਂ 5, 7, 10 ਸਾਲ ਪਹਿਲਾਂ ਕਾਫੀ ਕੁਝ ਕਸ਼ਮੀਰ ਦਾ ਜਿਹੜਾ ਉਹ ਬਦਲਿਆ। ਜੇਕਰ ਕਸ਼ਮੀਰ ਦੇ ਹਾਲਾਤ ਬਦਲੇ ਤਾਂ ਇੱਥੋਂ ਦਾ ਵਾਤਾਵਰਨ ਵੀ ਬਦਲਿਆ ਹੈ ਔਰ ਇੱਥੇ ਪੈਣ ਵਾਲਾ ਜਿਹੜਾ ਗੰਦ ਹੈ ਉਹ ਵੀ ਬਦਲਿਆ। ਠੀਕ ਹੈ, ਇੱਥੇ ਅੱਜ ਬਿਲਕੁਲ ਸਫਾਈ ਵਿਖ ਰਹੀ ਹੈ ਚਾਰੇ ਪਾਸੇ, ਪਰ ਕਈ ਪੁਆਇੰਟਾਂ ਤੇ ਅਸੀਂ ਇਹ ਵੀ ਵੇਖਿਆ ਇੱਥੇ ਸੈਲਾਨੀਆਂ ਵੱਲੋਂ ਗੰਦ ਵੀ ਪਾਇਆ ਜਾ ਰਿਹਾ, ਜਿੱਦਾਂ ਆਪਣੇ ਹੋਰਨਾਂ ਸੂਬਿਆਂ ਦੇ ਵਿੱਚ, ਪੰਜਾਬ ਦੇ ਵਿੱਚ ਜਾਂ ਹਿਮਾਚਲ ਦੇ ਵਿੱਚ ਹੈ। ਜਿਵੇਂ ਅਸੀਂ ਪਹਿਲਾਂ ਇਸ ਤੋਂ ਅਗਲੇ ਪੁਆਇੰਟ ਤੇ ਆਖਿਆ ਸੀ ਕਿ ਉੱਥੇ ਬਿਲਕੁਲ ਸਫਾਈ ਸੀ ਬਹੁਤ ਜ਼ਿਆਦਾ, ਪਰ ਜਦੋਂ ਅਸੀਂ ਆਹ ਪੁਆਇੰਟ ਤੇ ਆਏ ਤਾਂ ਇੱਥੇ ਹਰਿਆਵਲ ਦੇ ਨਾਲ ਨਾਲ, ਸੁੰਦਰਤਾ ਦੇ ਨਾਲ ਨਾਲ ਆਉਣ ਜਾਣ ਵਾਲੇ ਸੈਲਾਨੀਆਂ ਵੱਲੋਂ ਸਿੱਟੀਆਂ ਬੋਤਲਾਂ ਅਤੇ ਨੈਪਕਿਨਾਂ ਦੇ ਢੇਰ ਵੀ ਵੇਖਣ ਨੂੰ ਮਿਲੇ, ਜੋ ਆਪਣੇ ਆਪ ਵਿੱਚ ਇੱਕ ਨਮੋਸ਼ੀ ਭਰੀ ਇਸ ਜਗ੍ਹਾ ਦੀ ਗਲਤ ਗੱਲ ਹੈ ਜਾਂ ਮਾੜੀ ਗੱਲ ਅਸੀਂ ਆਖਾਂਗੇ। ਸੋ ਸਾਹਮਣੇ ਜਿਹੜੀਆਂ ਤਸਵੀਰਾਂ ਵਿਖ ਰਹੀਆਂ ਨੇ, ਉਹ ਇਹ ਜ਼ਿਲ੍ਹਾ ਜਿਹੜਾ ਇਹ ਬਾਰਾਮੂਲਾ ਹੈ, ਉਸ ਤੋਂ ਅਗਲੇ ਪਾਸੇ ਉੜੀ, ਭਾਵੇਂ ਉਸ ਤੋਂ ਬਾਅਦ ਪਾਕਿਸਤਾਨ ਵੀ। ਇਹ ਕਹਿੰਦੇ ਨੇ ਦੱਸਣ ਵਾਲੇ ਇੱਥੇ ਕਿ ਸ਼ਾਇਦ 1.5-2 ਕੁ ਘੰਟਿਆਂ ਦਾ ਰਸਤਾ ਬਾਕੀ ਬਚ ਜਾਂਦਾ, ਪਰ ਉਹ ਹਾਲਾਤ ਆਪਾਂ ਨੂੰ ਪਤਾ ਹੀ ਆ ਵੀ ਆਪਣੀ ਪਾਕਿਸਤਾਨ ਦੇ ਨਾਲ ਕਿੰਨੀ ਕੁ ਜਿਹੜੀ ਸਾਂਝ ਹੈ। ਤੇ ਬਿਲਕੁਲ ਹਰਿਆਵਲ ਭਰਪੂਰ ਜੰਨਤ ਦਾ ਨਜ਼ਾਰਾ ਪੇਸ਼ ਕਰਦੀਆਂ ਨੇ ਇਹ ਤਸਵੀਰਾਂ। ਇੱਧਰੋਂ ਵੀ ਡਾਕਟਰ ਸਾਹਿਬ, ਥੋੜ੍ਹੀਆਂ ਤਸਵੀਰਾਂ ਦਿਖਾਈਆਂ ਜਾਣ। ਇੱਧਰ ਜਿਹੜੇ ਪਹਾੜ ਨੇ ਬਰਫ਼ ਨਾਲ ਲੱਦੇ ਪਏ ਨੇ ਤੇ ਬਿਲਕੁਲ ਵੱਡੇ ਵੱਡੇ ਚੀਲ ਦੇ ਦਰਖਤ ਉੱਚੇ ਲੰਬੇ ਤੇ ਆਪਣੇ ਆਪ ਵਿੱਚ ਇੱਕ ਖੂਬਸੂਰਤ ਜਗ੍ਹਾ ਜਿਹੜੀ ਇਹ ਕਸ਼ਮੀਰ ਦੀ ਜੰਨਤ ਤੇ ਕਸ਼ਮੀਰ ਇਹਨੂੰ ਆਖਿਆ ਜਾਂਦਾ ਹੈ। ਤੇ ਇਹ ਵੱਖ-ਵੱਖ ਗੁਲਮਾਰਗ ਦੇ ਪੁਆਇੰਟ ਨੇ ਜਿਨ੍ਹਾਂ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਕਈਆਂ ਪੰਜਾਬੀਆਂ ਦੇ ਜਾਂ ਹੋਰਨਾਂ ਦੇਸ਼ ਵਾਸੀਆਂ ਦੇ ਮਨਾਂ ਅੰਦਰ ਇੱਕ ਵਹਿਮ ਵੜਿਆ ਹੋਇਆ ਸੀ ਕਿ ਸ਼ਾਇਦ ਇੱਥੇ ਦੇ ਹਾਲਾਤ ਨੇ ਜਿਹੜੇ ਉਹ ਮਾੜੇ ਨੇ, ਇੱਦਾਂ ਦੀ ਬਿਲਕੁਲ ਸਾਨੂੰ ਗੱਲ ਨਹੀਂ ਵੇਖਣ ਨੂੰ ਸਕੀ। ਸਰਪੰਚ ਸਾਹਿਬ, ਇਹ ਆਹ ਜਿਹੜਾ ਨਜ਼ਾਰਾ ਇਹ ਵੇਖਣ ਨੂੰ ਕਿਵੇਂ ਲੱਗਿਆ?
ਦੇਖੋ, ਨਜ਼ਾਰਾ ਬਹੁਤ ਹੀ ਵਧੀਆ। ਹਾਂ। ਅਸੀਂ ਸ਼੍ਰੀਨਗਰ ਦੇਖਿਆ ਤੇ ਕਸ਼ਮੀਰ ਸਾਰਾ ਦੇਖ ਰਹੇ ਹਾਂ, ਬਹੁਤ ਹੀ ਮਨਮੋਹਕ।
ਇੱਥੇ ਇਸ ਜਗ੍ਹਾ ਤੇ ਥੋੜ੍ਹਾ ਜਿਹਾ ਗੰਦ ਜ਼ਰੂਰ ਵੇਖਣ ਨੂੰ ਮਿਲਿਆ।
ਥੋੜ੍ਹਾ ਇੱਥੇ ਦੇਖਿਆ ਨਹੀਂ, ਬਹੁਤ ਹੀ ਜ਼ਿਆਦਾ ਸਫਾਈ ਆ। ਸਫਾਈ ਵਾਲੇ ਤਕਰੀਬਨ ਚੱਲਦੇ ਰਹਿੰਦੇ ਆ, ਉਹ ਜੋ ਉੱਥੇ ਸੈਲਾਨੀ ਬੋਤਲਾਂ ਜਾਂ ਨੈਪਕਿਨ ਵਗੈਰਾ ਸਿੱਟਦੇ ਆ, ਉਹ ਚੱਕਦੇ ਰਹਿੰਦੇ ਆ। ਬਹੁਤ ਵਧੀਆ ਸਫਾਈ ਹੈ। ਤੇ ਦੂਸਰੀ ਗੱਲ ਇਹ ਆ, ਅਸੀਂ ਹਿਮਾਚਲ 'ਚ ਵੀ ਜਾਂਦੇ ਆ, ਉਹਦੇ ਨਾਲੋਂ ਲੋਕਾਂ ਦਾ ਸੈਲਾਨੀਆਂ ਨਾਲ ਬਹੁਤ ਵਧੀਆ ਹੀ ਸਹਿਯੋਗ ਭਰਿਆ ਵਤੀਰਾ ਇਹਨਾਂ ਦਾ। ਪਰ ਹਿਮਾਚਲ ਦੇਖਿਆ ਸੀ, ਹਿਮਾਚਲ ਦੇ ਵਿੱਚ ਸੈਲਾਨੀਆਂ ਨਾਲ ਬਹੁਤ ਬਦਤਮੀਜ਼ੀ ਨਾਲ ਲੋਕਲ ਲੋਕ ਪੇਸ਼ ਆਉਂਦੇ ਆ।
ਹਿਮਾਚਲ ਦੇ ਵਿੱਚ? ਉਹ ਪਿਛਲੇ ਸਮੇਂ ਅਸੀਂ ਇਹ ਵੀ ਵੇਖਿਆ ਵੀ ਉੱਥੇ ਕਈ ਪੰਜਾਬੀ ਵੀਰਾਂ ਦੇ ਨਾਲ ਮਾਰ ਕੁੱਟ ਵੀ ਪਿਛਲੇ ਸਮੇਂ ਹੋਈ ਆ।
ਮਾਰ ਕੁੱਟ ਵੀ ਹੋਈ ਆ ਤੇ ਉਹਨਾਂ ਦਾ ਲਹਿਜਾ ਵੀ ਸੈਲਾਨੀਆਂ ਪ੍ਰਤੀ ਕੋਈ ਚੰਗਾ ਨਹੀਂ ਹੈ।
ਔਰ ਉਹਦੇ ਮੁਕਾਬਲੇ ਤੇ ਜੇ ਆਪਾਂ ਇੱਥੇ ਵੇਖੀਏ ਤਾਂ ਮੈਨੂੰ ਨਹੀਂ ਲੱਗਦਾ ਵੀ ਇੱਥੇ ਇੱਦਾਂ ਦੀ ਕੋਈ ਤਸਵੀਰ ਵੇਖਣ ਨੂੰ ਮਿਲੀ ਆ।
ਬਹੁਤ ਹੀ ਤਹਿਜ਼ੀਬ ਨਾਲ ਪੇਸ਼ ਆਉਂਦੇ, ਬਹੁਤ ਹੀ ਵਧੀਆ ਬੋਲੀ ਆ, ਪਿਆਰ ਦਿੰਦੇ ਆ ਸਾਨੂੰ ਤੇ ਸਾਡਾ ਵੀ ਜੀਅ ਕਰਦਾ ਵਾਰ-ਵਾਰ। ਅਸੀਂ ਪਹਿਲੀ ਵਾਰ ਆਏ ਹਾਂ ਇੱਥੇ। ਹਿਮਾਚਲ ਗਏ ਹਾਂ ਅਸੀਂ, ਮਨਾਲੀ ਗਏ ਹਾਂ, ਕੁੱਲੂ ਗਏ ਹਾਂ।
ਕਈ ਵਾਰ ਕੌੜਾ ਤਜਰਬਾ ਹੋ ਜਾਂਦਾ।
ਉਹਦੇ ਨਾਲੋਂ ਜੇ ਤੁਸੀਂ 10 ਘੰਟੇ ਦਾ ਸਫ਼ਰ ਆ ਤਕਰੀਬਨ, ਕੋਈ ਜ਼ਿਆਦਾ ਦੂਰ ਨਹੀਂ ਹੈ, ਸਾਨੂੰ ਲੱਗਦਾ ਜ਼ਿਆਦਾ ਦੂਰ, ਜ਼ਿਆਦਾ ਦੂਰ ਨਹੀਂ। ਬਹੁਤ ਵਧੀਆ, ਹਿਮਾਚਲ ਨਾਲੋਂ ਬਹੁਤ ਹੀ ਮਨਮੋਹਕ ਦ੍ਰਿਸ਼ ਔਰ ਲੋਕਾਂ ਦਾ ਪਿਆਰ। ਅਸੀਂ ਇਹ ਹਿਮਾਚਲ ਦੇਖਿਆ ਤਾਂ ਵਾਰ-ਵਾਰ ਅਸੀਂ ਉਸੇ ਗੱਲ ਤੇ ਜ਼ੋਰ ਦਿੰਦੇ ਹਾਂ ਵੀ ਉਹਨਾਂ ਦਾ ਸੈਲਾਨੀਆਂ ਪ੍ਰਤੀ ਰੁੱਖਾਪਣ।
ਜ਼ਿਆਦਾ ਮੈਨੂੰ ਲੱਗਦਾ ਸੈਲਾਨੀਆਂ ਦਾ ਝੁਕਾਅ ਜਿਹੜਾ ਉਹ ਹਿਮਾਚਲ ਸਾਡੇ ਕੰਨੀ ਹੁੰਦਾ, ਉਰੇ ਬਹੁਤ ਕਾਫੀ ਲੋਕ ਘੱਟ ਆਉਂਦੇ।
ਬਹੁਤ ਲੋਕ ਘੱਟ ਨੇ।
ਹੁਣ ਤਾਂ ਵੈਸੇ ਆਉਣ ਬਹੁਤ ਲੱਗ ਗਏ।
ਹਾਂ, ਪਰ ਉਰੇ ਮਾਹੌਲ ਵਧੀਆ ਹੈਗਾ। ਜੋ ਸਾਡੇ ਲੋਕਾਂ ਦੇ ਮਨ 'ਚ ਡਰ ਸੀ ਵੀ ਦਹਿਸ਼ਤ ਆ ਇੱਥੇ, ਮਾਹੌਲ ਖਰਾਬ ਆ ਜਾਂ ਕੁਛ, ਕੁਛ ਵੀ ਨਹੀਂ, ਇੱਥੇ ਬਹੁਤ ਹੀ ਸ਼ਾਂਤੀ ਭਰਿਆ ਮਾਹੌਲ ਆ ਔਰ ਸੈਲਾਨੀਆਂ ਲਈ ਸਭ ਤੋਂ ਵਧੀਆ ਜਗ੍ਹਾ ਹੈ।
ਖੈਰ, ਐਵੇਂ ਤਾਂ ਨਹੀਂ, ਜਿਹੜਾ ਕਸ਼ਮੀਰ ਆ ਧਰਤੀ ਤੇ ਜੰਨਤ ਜੇ ਅਸੀਂ ਆਖੀਏ ਤਾਂ ਉਹ ਜੰਮੂ ਕਸ਼ਮੀਰ ਨੂੰ ਆਖਿਆ ਜਾਂਦਾ। ਬਿਲਕੁਲ ਇਹ ਗੱਲ ਸੱਚ ਹੈ। ਸੋ ਅਗਲੀ ਵਾਰ ਤੁਹਾਨੂੰ ਕਿਸੇ ਹੋਰ ਪੁਆਇੰਟ ਤੇ ਲੈ ਚੱਲਦੇ ਹਾਂ। ਸੋ ਮੇਰੇ ਨਾਲ ਮੌਜੂਦ ਹੈ।